ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਜਗਰਾਉਂ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ ਹੈ, ਜਿਹੜੇ ਕੋਲ ਵੀਡੀਓ ਬਣਾ ਰਹੇ ਆ। ਬਾਈ ਦਾ ਫਾਰਮ ਦਾ ਵੀ ਕੰਮ ਆ ਤੇ ਨਾਲ ਦੀ ਨਾਲ ਸੇਲ ਪਰਚੇਜ ਦਾ ਵੀ ਕੰਮ ਆ। ਪਹਿਲਾਂ ਵੀ ਆਪਣੇ ਚੈਨਲ ਤੇ ਕਈ ਵੀਡੀਓ ਅਪਲੋਡ ਨੇ। ਅੱਜ ਟੋਟਲ 5 ਐਨੀਮਲ ਸੇਲ ਆ ਜੀ, ਦੋ ਸੂਏ ਸਵਾਏ ਆ, ਤਿੰਨ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਪਾਲ ਸਿੰਘ ਜੀ, ਪਿੰਡ ਕੋਠੇ ਖਜੂਰਾਂ, ਸ਼ਹਿਰ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
9774988283 ਵੀਰੇ।
ਠੀਕ ਆ ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਆਪਾਂ ਤਿੰਨ ਨਗਾਂ ਦੀ, ਵਿਕ ਗਿਆ ਸੀ?
ਹਾਂਜੀ ਵੀਰੇ, ਵਿਕ ਗਈ।
ਠੀਕ ਹੈ ਜੀ। ਇੱਕ ਨੰਬਰ ਤੋਂ ਬਈ ਸੂਈ ਸਵਾਈ ਤੋਂ ਕਾਲੀ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਜੀ ਇਹ?
ਦੂਜਾ ਸੂਆ ਜੀ ਇਹ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਦੀ ਸੂਈ ਹੈ ਸ਼ਾਮ ਦੀ।
ਬੱਚਾ ਕੀ ਹੈ ਜੀ?
ਵੱਛੀ ਮਗਰ ਆ ਜੀ।
ਮਗਰ ਕਾਲੀ ਜਰਸੀ ਹੈ ਜੀ ਵੱਛੀ, ਸੋਹਣੀ ਹੈ, ਜਿਹੋ ਜੀ ਕਰਮ ਵਾਲੀ ਆਪ ਆ ਉਹ ਜੀ ਵੱਛੀ ਹੈ ਜੀ। ਜੇਰ ਡਨ ਹੈ ਜੀ?
ਹਾਂਜੀ, ਜੇਰ ਡਨ ਆ ਜੀ।
ਠੀਕ ਆ ਬਾਈ, ਹੁਣ ਬੌਲਾ ਕਿੰਨਾ ਨੈਟ ਰੈਡੀ ਹੈ ਜੀ?
ਬੌਲਾ ਹੋ ਗਿਆ ਇਸ 18 ਤੋਂ 20 ਕਿਲੋ ਦੇ ਵਿੱਚ ਵਿੱਚ ਜੀ।
ਯਾਨੀ 18 ਤੋਂ 20 ਮੰਨ ਕੇ ਆ ਜਾ।
ਬੜੇ ਆਰਾਮ ਨਾਲ ਹੈਗਾ ਜੀ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਦੇ ਦੂ 25 ਤੋਂ ਪਲੱਸ ਜੀ।
ਠੀਕ ਹੈ ਜੀ। ਥਣਾਂ ਦੀ ਓਕੇ ਆ ਜੀ?
ਓਕੇ ਜੀ, ਓਕੇ।
ਕੋਈ ਭੂਰ ਛਿੱਟਾ ਜੀ?
ਨਾ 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 ਬਾਈ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਹੈ ਜੀ, ਪਰਸੋਂ ਦੀ ਸੂਈ ਆ, ਮਗਰ ਬਹੁਤ ਸੋਹਣੀ ਕਾਲੀ ਵੱਛੀ ਹੈ ਜੀ। ਆਪ ਵੀ ਕਰਮ ਵਾਲੀ ਕ੍ਰੋਸ ਚ ਪੈ ਜਾਂਦੀ। ਬਾਕੀ ਗਰਮੀਆਂ ਦਾ ਤੋਹਫਾ, ਜਿਹੜਾ ਨੈਟ ਬਾਈ ਕਹਿੰਦਾ ਬੌਲਾ ਤਿਆਰ ਆ, ਉਹ 18 ਤੋਂ 20 ਕਿਲੋ ਆ ਜੀ। ਬਾਈ ਦੇ ਘਰੇ ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ। ਵਜਨ ਵਜੂਦ ਦੀ ਪੂਰੀ ਆ, ਸੋਹਣੀ ਫੇਸ ਕੁਆਲਿਟੀ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀਂ ਚਵਾਈ ਵਾਲਾ ਥਣ ਦੇਖ ਸਕਦੇ ਹੋ। ਬਾਕੀ ਫਿਕਸ ਅਡਰ ਆ, ਸੋਹਣਾ ਕੱਟ ਵਾਲਾ ਹਵਾਨਾ। 22-23 ਕਿਲੋ ਦੁੱਧ ਕੋਈ ਬਾਹਲਾ ਨਹੀਂ, ਜੇ 18-20 ਕਿਲੋ ਬੌਲਾ ਤਾਂ ਆਰਾਮ ਨਾਲ ਹੀ ਦੇ ਜੂ। ਜੇ ਕੋਈ ਬੰਦਾ ਸੇਵਾ ਵਾਲਾ ਹੋਇਆ ਤਾਂ ਹੋ ਸਕਦਾ ਵੱਧ ਦੇ ਦੇ।
ਠੰਡੀ ਬਹੁਤ ਆ ਜੀ।
ਤੇ ਸੀਲ ਸਾਊ ਦਾ ਅੰਤ ਕੋਈ ਨਹੀਂ, ਗੰਨੀ ਮੋਟੇ ਵਰਗੀ, ਗੰਨੇ ਵਰਗੀ ਧਾਰ ਆਉਂਦੀ ਆ ਬਈ ਮਗਰਲੇ ਥਣਾਂ 'ਚ ਮਾਰਦੀ। ਇੰਨੀ ਮੋਟੀ ਚਵਾਈ ਬਈ ਕਿਸੇ ਕਿਸੇ ਗਾਂ ਦੀ ਹੁੰਦੀ ਆ ਹਨਾ, ਪੂਰੀ ਪੋਲੀ ਚਵਾਈ ਆ।
ਸਹੀ ਗੱਲ ਹੈ ਜੀ, ਬਹੁਤ ਵਧੀਆ ਚਵਾਈ ਹੈ ਵੱਛੀ ਦੀ।
ਬਹੁਤ ਇੱਕ ਨਾ। ਬਾਕੀ ਕਰਮ ਵਾਲੀ ਗਾਲਾ ਪੱਟੀ ਖੜੀ ਆ, ਰੱਸਾ ਬਾਈ ਨੇ ਉੱਪਰ ਸੁੱਟਤਾ ਸੀ, ਜਵਾਕ ਚੋਈ ਜਾਣ ਜੀ। ਬਾਕੀ ਮਿਲਕ ਵੇਨ ਤੁਹਾਨੂੰ ਦਿਖਾ ਦਿੰਨੇ ਆ, ਪੂਰੀ ਸਟਰੋਂਗ ਗੁੱਟ ਵਰਗੀ ਹੁੰਦੀ ਆ।
ਬਹੁਤ ਠੰਡੀ ਹੈ ਜੀ।
ਦੁੱਧ ਕਰਮ ਵਾਲੀ ਚੰਗਾ ਪਾਜੂ, ਖੋਟ ਨਹੀਂ ਸ਼ਾਂਖ ਨਹੀਂ ਕੋਈ। ਬਾਕੀ ਸੋਹਣੇ ਫਿਕਸ ਅਡਰ ਕੁਆਲਿਟੀ ਆ, ਸੀਲ ਸਲੱਗ ਦਾ ਅੰਤ ਕੋਈ ਨਹੀਂਗਾ। ਮੁੱਲ ਬਈ ਇਹਦਾ?
ਮੁੱਲ ਬਾਈ 70,000 ਚ ਮਾਣ ਤਾਣ ਕਰ ਦਾਂਗੇ ਜੀ।
ਠੀਕ ਆ ਜੀ, 70,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਣ ਉਹਦੇ ਚੋਂ ਕਰ ਦਾਂਗੇ। ਬਾਈ ਕਹਿੰਦਾ ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਦੋ ਦੰਦ ਵੱਛੀ ਹੈ ਜੀ।
ਪਹਿਲਾ ਸੂਆ ਸੂਈ ਹੈ ਜੀ?
ਹਾਂਜੀ।
ਤੇ ਕਦੋਂ ਸੂਈ ਹੈ ਜੀ?
ਇਹ ਅੱਜ ਸਵੇਰੇ ਸੂਈ ਹੈ ਜੀ 5 ਵਜੇ।
ਬੱਚਾ 5 ਵਜੇ। ਬੱਚਾ ਕੀ ਦਿੱਤਾ ਜੀ?
ਵੱਛਾ ਦਿੱਤਾ ਜੀ।
ਠੀਕ ਹੈ ਜੀ। ਤੇ ਜੇਰ ਇਹਦੀ ਵੀ ਡਨ ਆ ਜੀ?
ਜੇਰ ਡਨ ਆ ਜੀ।
ਹਾਂ, ਇੱਕ ਚਵਾਈ ਹੋਈ ਹੈ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਬੌਲਾ ਕੱਢ ਲਿਆ ਜੀ?
ਸਵੇਰੇ ਵੀਰੇ ਕੱਢੇ 4 ਕਿਲੋ ਬੋਲਾ ਇਸ ਵੇਲੇ।
ਠੀਕ ਹੈ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਾ ਦੂ ਵੀਰੇ ਵੱਛੀ 20 ਤੋਂ ਪਲੱਸ।
ਠੀਕ ਹੈ ਜੀ। ਫਿਕਸ ਫੈਕਸ ਅਡਰ ਦੀ ਸੋਹਣੀ ਕੁਆਲਿਟੀ ਆ ਜੀ, ਆਪ ਵੀ ਕਰਮ ਵਾਲੀ ਕੱਦ ਕਾਠ ਦੇ ਪੱਖ ਤੋਂ ਚੰਗੀ ਆ।
ਤੇ ਠੰਡੀ ਬੜੀ ਆ ਜੀ ਲੋ।
ਮੂੰਹ ਤੋਂ ਦੋ ਦੰਦ ਆ, ਸੀਲ ਸਲੱਗ ਪੂਰੀ ਆ ਜੀ। ਬਾਕੀ ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬੈਕ ਸਾਈਡ ਨੂੰ ਬਹੁਤ ਧੱਕ ਆ ਜੀ, ਮੋਟੀ ਗੰਨੇ ਵਰਗੀ ਚਵਾਈ ਆ, ਇੱਕ ਨੰਬਰ ਜੀ। ਬਾਕੀ ਤੋਰ ਕੇ ਦਿਖਾ ਦੀ ਬਾਈ, ਜੇਰ ਪ੍ਰੋਪਰ ਡਨ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਕਿੰਨਾ ਕੁ ਪਾਜੂ ਬਾਈ ਦੁੱਧ ਜੀ?
ਦੁੱਧ ਬਾਈ 20 ਤੋਂ ਪਲੱਸ ਪਾਜੂਗੀ ਬੱਚੀ।
ਠੀਕ ਆ ਜੀ, ਕੋਈ ਬਾਹਲਾ ਨਹੀਂ ਬਾਈ, ਸਹੀ ਗੱਲ ਆ, ਇਹ ਤਾਂ ਬੱਚਾ ਹੀ ਕਹਿ ਸਕਦੇ ਆ ਆਪਾਂ ਜੀ।
ਦੋ ਦੰਦ ਆ ਵੀਰੇ ਹਜੇ ਮੂੰਹ ਤੋਂ ਇਹ। ਆ ਜਾ ਪੁੱਤ।
ਦੋ ਦੰਦ ਦਾ ਤੇ ਹਾਈਟ ਕਾਲੀ ਵੱਛੀ ਜਿੱਡੀ ਆ ਜੀ, ਨਗੀਨਾ ਪੀਸ ਹੀ ਆ। ਜਦੋਂ ਉਹਨੂੰ ਦੂਜੇ ਤੀਜੇ ਜਾਂ ਦੰਦਾਂ 'ਚ ਪੂਰੀ ਹੋਣਾ ਤਾਂ ਪੂਰੀ ਡਬਲ ਵੈੜ ਤਿਆਰ ਹੋਊਗੀ। ਹਵਾਨੇ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣਾ ਫਿਕਸ ਅਡਰ ਆ, ਕੱਲਾ ਕੱਲਾ ਥਣ ਨਿਖੜਵਾਂ, ਹੱਥੀਂ ਚਵਾਈ ਵਾਲਾ, ਸੀਲ ਸਲੱਗ ਪੂਰੀ ਆ। ਬਾਕੀ ਹਵਾਨੇ ਦੀ ਧੱਕ ਅੱਗੇ ਨੂੰ ਵੀ ਚੰਗੀ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ ਜੀ। ਕੱਦ ਕਾਠ ਤੇ ਵਜਨ ਵਾਲੀ ਆ, 20-22 ਕਿਲੋ ਪਹਿਲੇ ਸੂਏ ਕਰਮ ਵਾਲੀ ਬਾਈ ਕਹਿੰਦਾ ਪਾ ਜੂਗੀ ਤੇ ਕੋਈ ਬਾਹਲਾ ਵੀ ਨਹੀਂ ਜਿਹੜੇ ਹਿਸਾਬ ਨਾਲ ਤਿਆਰੀ ਆ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦੇਖ ਹੀ ਰਿਹਾ ਹੋਊਗਾ, ਪੂਰਾ ਟੌਪ ਦਾ ਹਵਾਨਾ, ਥੋੜਾ ਜਿਹਾ ਡਰਦਾ ਜੀ ਪਸ਼ੂ। ਇਹਦਾ ਮੁੱਲ ਬਾਈ?
ਮੁੱਲ ਵੀਰੇ ਇਹ ਦੇ ਦਾਂਗੇ 65,000 ਦੀ।
ਹੋ ਜੂ ਲੈਸ ਜੀ?
ਹਾਂਜੀ, ਮਾੜਾ ਮੋਟਾ ਮਾਣ ਤਾਨ ਕਰਾਂਗੇ ਵੀਰੇ ਆਏ ਇਹ ਦੋ ਦੰਦ ਆ ਵੀਰੇ ਹਜੇ।
ਠੀਕ ਠੀਕ ਹੈ ਜੀ। ਮੂੰਹ ਤੋਂ ਦੋ ਦੰਦ, 65,000 ਮੁੱਲ ਕਰਦੇ ਆ, ਬਾਕੀ ਮਾਣ ਤਾਨ ਹੋ ਜੂ। ਲਓ ਜੀ, ਚੈੱਕ ਹੀ ਕਰਾ ਦਿੰਦੇ, ਪਿਓਰ ਦੋ ਦੰਦ ਆ ਜੀ, ਕਹਿਣ ਦੀ ਗੱਲ ਨਹੀਂ ਗੀ, ਜਿਹੜੀ ਗੱਲ ਹੈਗੀ ਆ ਉਹੀ ਦੱਸੀ ਆ।
ਚੱਲ ਤੁਰ।
3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਵੱਛੀ ਗੱਭਣ ਆ।
ਠੀਕ ਆ ਬਾਈ, ਸੂਆ ਕਿੰਨਵਾਂ ਜੀ?
ਦੂਜਾ ਸੂਆ ਵੀਰੇ ਦਾ।
ਦਿਨ ਕਿੰਨੇ ਲੈ ਜੂ ਜੀ?
ਦਿਨ ਵੀਰੇ ਇਹ 10 ਦਿਨ ਕੱਢ ਜੂ ਆਰਾਮ ਨਾਲ।
10 ਦਿਨ ਪਾਜੂ। ਕਿੰਨਾ ਕੁ ਪਾਜੂ ਦੁੱਧ?
ਦੇ ਦੂ ਵੀਰੇ 25 ਤੋਂ ਪਲੱਸ।
ਠੀਕ, ਤੋਰ ਕੇ ਦਿਖਾ ਦੀ ਬਾਈ। ਦੂਜਾ ਸੂਆ ਜੀ, ਦਿਨ ਡੇਟ ਮੁਤਾਬਕ 10 ਪਏ ਆ, 25 ਪਲੱਸ ਦੀ ਉਮੀਦ ਆ। ਕੱਦ ਕਾਠ ਦੇ ਪੱਖ ਤੋਂ ਇਹ ਵੀ ਚੰਗੀ ਆ। ਬਾਕੀ ਝੋਲ ਹਵਾਨੇ 'ਚ ਹਜੇ ਬਹੁਤ ਲਈ ਫਿਰਦੀ ਆ ਕਰਮ ਵਾਲੀ, ਜਿੱਦੇ ਤਿਆਰ ਹੋ ਗਈ ਉਦੋਂ ਦਾ ਪੂਰਾ ਟੌਪ ਦਾ ਹਵਾਨਾ ਤਿਆਰ ਕਰਨਾ, ਦੇਖ ਸਕਦੇ ਹੋ। ਬਾਕੀ ਬੋਡੀ ਸਟਰਕਚਰ ਦੀ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ, ਸਭੀ ਬਲੀ ਚੰਗੀ ਆ।
ਲਓ ਜੀ,
ਮੇਨ ਗੱਲ ਸੀਲ ਸਾਊ ਆ, ਚਾਹੇ ਜਵਾਕ ਚੋਈ ਜਾਣ ਜੀ।
ਲਓ ਜੀ।
ਬੈਕ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਲਓ, ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਬਾਕੀ ਸੀਲ ਸਲੱਗ ਦਾ ਅੰਤ ਕੋਈ ਨਹੀਂ ਬਈ, ਰੱਸਾ ਉੱਪਰ ਹੀ ਛੱਡ ਦਿੰਦਾਗਾ ਤੇ ਕਰਮ ਵਾਲੀਆਂ ਭੋਰਾ ਪੈਰ ਨਹੀਂ ਪੜਦੀਆਂ, ਚਾਹੇ ਕੋਈ ਤੁਰਿਆ ਜਾਂਦਾ ਜਵਾਕ ਚੋ ਕੇ ਲੈ ਜੇ ਜੀ, ਸੀਲ ਸਲਾਊ ਤਾਂ ਇੰਨਾ
ਦੁੱਧ ਭਾਵੇਂ ਯਾਰ ਵੀਰੇ ਪਾਈਆ ਘੱਟ ਦੇ, ਡੰਗਰ ਲੱਤਾਂ ਨਾ ਮਾਰੇ ਸਾਲਾ।
ਸਹੀ ਲੱਤਾਂ ਨਾ ਮਾਰੇ ਬਾਈ। ਜੇ ਪਸ਼ੂ ਖੜੂਗਾ ਦੁੱਧ ਵੀ ਤਾਂ ਹੀ ਦੇਊ, ਲੱਤਾਂ ਛਡਾ ਲੈ ਪਸ਼ੂ ਨੇ ਦੁੱਧ ਕਾਹਦਾ ਦੇਣਾ, ਉਹਨੇ ਲਾਉਣਾ ਹੀ ਨਹੀਂ ਬਾਈ।
ਦੇਊਗਾ ਹੀ ਦੇਊਗਾ, ਦੇਊਗਾ। ਸਹੀ ਗੱਲ ਹੈ ਵੀਰੇ।
ਉਹਨੇ ਕੀ ਪਾਈਆ ਲਾ ਲਿਆ, ਪਾਈਆ ਚੋਲਿਆ, ਉਹਦਾ ਫਾਇਦਾ ਕੋਈ ਨਹੀਂ।
ਚੱਲ ਪਰੇ।
ਸੀਲ ਸਲੱਗ ਪਸ਼ੂ ਕਿਲੋ ਉਹੀ ਵੱਧ ਦੇ ਦਿੰਦਾ, ਨਾਲੇ ਚੋਣ ਵਾਲੇ ਨੂੰ ਵੀ ਨਜ਼ਾਰਾ ਆ ਜਾਂਦਾ ਬਈ ਹਾਂ ਯਾਰ ਚੋਇਆਗਾ।
ਸਹੀ ਗੱਲ ਹੈ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ, ਸਹੀ ਗੱਲ।
ਮੁੱਲ ਬਈ ਇਹਦਾ
ਮੁੱਲ ਵੀਰੇ ਦਾ 70 ਆ, ਠੀਕ ਆ, ਮਾਣ ਤਾਨ ਕਰਦਾ ਯਾਰ।
ਹੋ ਜੂ? ਠੀਕ ਹੈ, ਜੇ ਕੋਈ ਜੋੜਾ ਲੈ ਲੇ ਬਈ
ਜੋੜਾ ਨਾਲ ਆਪਾਂ ਘੱਟ ਵੱਧ ਕਰਕੇ ਦੇ ਦਾਂਗੇ, ਵੱਧ ਹੋ ਜੂਗਾ ਜੀ, ਵੱਧ ਹੋ ਜੂਗਾ।
ਫਿਰ ਮਾਣ ਤਾਨ ਵੱਧ ਹੋ ਜੂਗਾ ਜੀ। ਠੀਕ ਆ ਬਈ, ਅੱਗੇ 4 ਨੰਬਰ, ਇਹਨੂੰ ਵੀ ਬਾਹਰ ਹੀ ਲੈ ਚੱਲੀ ਵੀਰ। ਸੂਆ ਕਿੰਨਵਾਂ ਜੀ?
ਇਹਦਾ ਵੀਰੇ ਦੂਜਾ ਸੂਆ ਇਹਦਾ, ਤੇ ਦਿਨ ਹਜੇ ਵੀਰੇ ਮੰਨ ਕੇ ਚੱਲ ਪੰਜ ਚਾਰ ਕੱਢ ਜੂਗੀ।
ਠੀਕ ਆ ਜੀ, ਠੀਕ ਆ ਜੀ।
ਤੋਰ ਕੇ ਦਿਖਾ ਦਿਓ ਵੀਰ।
ਆ ਜਾ ਬਈ।
ਸੂਆ ਦੂਜਾ, ਡੇਟ ਮੁਤਾਬਕ 5-4 ਦਿਨ ਪਏ ਆ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਦੇ ਦੂ 25 25 ਤੋਂ ਪਲੱਸ।
ਠੀਕ ਹੈ ਜੀ, ਵੱਡੀ ਆ ਜੀ, ਕੱਦ ਕਾਠ ਵਾਲੀ ਆ, ਵੇਲ ਵਾਲੀ ਆ, ਹਵਾਨਾ ਸੋਹਣਾ ਜੀ, ਦੇਖ ਸਕਦੇ ਹੋ ਝੋਲ ਹਵਾਨੇ 'ਚ ਚੰਗੀ ਪਈ ਆ। ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੋਹਣਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ।
ਲਓ ਜੀ,
ਸੀਲ ਸਲੱਗ ਬਈ ਸਾਰੀਆਂ ਹੀ ਬਹੁਤ ਆ, ਕੋਈ ਆਏ ਨੀ ਲੱਤ ਛੜ ਵਾਲਿਆਂ ਦਾ ਕਰਮ ਵਾਲਿਆਂ ਨੂੰ ਪਤਾ ਹੀ ਨਹੀਂ ਬਈ ਮਾਰਨੀ ਵੀ ਹੁੰਦੀ ਹੈ ਕਿ ਨਹੀਂ ਮਾਰਨੀ।
ਲਓ ਜੀ,
ਬਾਕੀ ਝੋਲ ਤੁਹਾਨੂੰ ਦਿਖਾਈ ਦਿੱਤੀ ਆ, 5-7 ਦਿਨਾਂ ਤੱਕ ਤਾਂ ਪੂਰਾ ਵੱਡਾ ਤੇ, ਠੀਕ ਆ ਜੀ, ਵੱਡਾ ਤੇ ਸ਼ਾਨਦਾਰ 25 ਪਲੱਸ ਬਾਈ ਦੁੱਧ ਦੱਸਦਾ ਕਿ ਆਰਾਮ ਨਾਲ ਪਾ ਜੂਗੀ।
25 ਤੋਂ ਪਲੱਸ ਦੁੱਧ ਪਾਊਗੀ ਜੀ।
ਬਾਕੀ ਸੀਲ ਸਲੱਗ ਦਾ ਅੰਤ ਕੋਈ ਨਹੀਂ। ਇਹਦਾ ਮੁੱਲ ਬਾਈ?
ਇਹ ਵੀ ਵੀਰੇ 65 ਦੀ ਦੇ ਦਿਆਂਗੇ ਯਾਰ, ਮਾੜਾ ਮੋਟਾ ਕਰ ਦਾਂਗੇ ਯਾਰ।
ਠੀਕ ਹੈ ਜੀ, ਹੋ ਜੂ ਲੈਸ ਜੀ। ਠੀਕ ਆ, ਮੁੱਲ 65,000 ਰੁਪਿਆ, ਬਾਕੀ ਮਾਣ ਤਾਨ ਹੋ ਜੂ। ਅੱਗੇ ਬਈ 5 ਨੰਬਰ ਬਾਹਰ ਹੀ ਲੈ ਚੱਲੀ। ਸੂਆ ਬਾਈ ਕਿੰਨਵਾਂ?
ਇਹ ਵੀਰੇ ਦੂਜੇ ਸੂਏ ਸੂਣਾ ਵੱਛੀ ਨੇ, ਦਿਨ ਵੀਰੇ ਇਹ 10 ਕੱਢ ਜੂਗੀ ਵੱਛੀ,
ਠੀਕ, ਦਿਨ ਕਿੰਨੇ ਲੈ ਜੂ ਬਾਈ? ਠੀਕ, ਕਿੰਨਾ ਕੁ ਪਾ ਜੂ?
ਪਾ ਦੂ ਵੀਰੇ 15 ਤੋਂ ਪਲੱਸ ਇਹ ਜਰਸੀ ਹੈ ਵੀਰੇ।
ਜਰਸੀ 'ਚ ਪੈ ਜਾਂਦੀ ਹੈ ਨਾ। ਜਰਸੀ ਜੀ ਗਰਮੀਆਂ ਦਾ ਤੋਹਫਾ, ਵੈਸੇ ਸਾਰੀਆਂ ਹੀ ਗਾਈਆਂ ਗਰਮੀ ਰਹਿਤ ਆ, ਘੱਟ ਮਨਾਉਣਗੀਆਂ ਕਿਉਂਕਿ ਥੋੜ੍ਹੀਆਂ ਥੋੜ੍ਹੀਆਂ ਕ੍ਰੋਸ 'ਚ ਪੈਂਦੀਆਂ ਹੈਗੀਆਂ। ਇਹ ਜਮਾਂ ਹੀ ਤੋਹਫਾ ਗਰਮੀ ਦਾ। ਜਰਸੀ ਜੀ 5-7 ਦਿਨ ਕੱਢ ਜੂ, ਬਾਈ ਕਹਿੰਦਾ 15-16 ਕਿਲੋ ਦੁੱਧ ਪਾ ਜੂਗੀ। ਆ ਮਾੜੀਆਂ ਜਾਂ ਬੂਬੀਆਂ ਜਾਂ ਸੁਰਾਖ ਤਾਂ ਨਹੀਂ ਹੋਣੇ ਬਾਈ?
ਨਹੀਂ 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 ਵੀਰੇ,
ਵੈਸੇ ਹੀ ਆ ਬੇਮਲੂਮੀਆਂ ਜਿਹੀਆਂ ਆਪਾਂ ਦਿਖਾ ਦਿੰਦੇ ਆ।
ਲਓ ਜੀ,
ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ।
ਲਓ ਜੀ,
ਬਾਕੀ ਜਰਸੀ ਗਰਮੀ ਦਾ ਤੋਹਫਾ ਹੀ ਹੁੰਦੀ, ਵੱਡੀ ਆ, ਪੰਜਾਬ ਵਾਲੀ ਕਹਿਣ ਦੀ ਗੱਲ ਨਹੀਂ, ਓਰੀਜਨਲ ਪੰਜਾਬ ਵਾਲੀ ਆ, ਕੋਈ ਹਿਮਾਚਲ ਵਾਲੀ ਨਹੀਂ ਜੀ। ਦੁੱਧ ਕਰਮ ਵਾਲੀ ਚੰਗਾ ਪਾਊਗੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਤਿਆਰੀ ਬਹੁਤ ਸੋਹਣੀ ਆ, ਸੋਹਣਾ ਫਿਕਸ ਅਡਰ ਜੀ, ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਸੋਹਣੀ ਫੇਸ ਕੁਆਲਿਟੀ। ਇਹਦਾ ਮੁੱਲ ਬਾਈ?
ਇਹ ਵੀਰੇ 55 ਹੀ ਦੇ ਦਾਂਗੇ ਆਪਾਂ।
ਠੀਕ ਆ, ਇਹਦਾ ਮੁੱਲ ਬਾਈ 55,000 ਰੁਪਇਆ ਕਰਦੇ ਆ। ਬਾਕੀ ਬਾਈ ਕਹਿੰਦਾ ਮਾਣ ਤਾਨ ਉਹਦੇ ਚ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।